ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੂਈ ਸਵਾਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ ਭਰਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਵਿੰਦਰ ਸਿੰਘ ਵੀਰੇ।
ਠੀਕ ਹੈ ਜੀ।
ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਵੀਰੇ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਜੀ। ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਬਾਈ ਵੀਰੇ।
ਕਿੰਨੇ ਕਿਲੋਮੀਟਰ ਇੱਥੋਂ ਬਾਈ?
ਬਸ ਦੋ ਕਿਲੋਮੀਟਰ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ ਜੀ।
ਨੱਬੇ ਚਾਰ ਚੌਦਾਂ ਵੀਰੇ, ਚਾਲੀ ਅੱਠ ਪਚਵੰਜਾ।
ਹੂੰ ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦਿੰਦੇ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੀ ਹੈ ਵੀਰੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਵੀਰੇ ਪੰਦਰਾਂ ਕੁ ਦਿਨ, ਪੰਦਰਾਂ ਸੋਲਾਂ ਦਿਨ।
ਪੰਦਰਾਂ ਕੁ ਦਿਨ।
ਹਾਂ।
ਬੱਚਾ ਬਾਈ?
ਤੇ ਬੱਚਾ ਇਹਦਾ ਡੈੱਡ ਹੋ ਗਿਆ ਸੀ, ਬੱਚਾ ਸੀਗਾ।
ਠੀਕ ਆ ਬਾਈ।
ਤੇ ਦੁੱਧ ਹੁਣ ਵੀਰੇ ਇਹ ਪੰਦਰਾਂ ਕਿਲੋ ਤੇ ਜਾਵੜੀ।
ਤੇ ਦੁੱਧ ਕਿੰਨਾ ਹੁਣ? ਨੈਟ ਚੋਣ ਵਾਲਾ ਹਾਜ਼ਰ ਆ?
ਹਾਂ, ਦੁੱਧ ਵੀਹ ਕਿਲੋ ਆਰਾਮ ਨਾਲ ਪਾ ਦੂਗੀ।
ਠੀਕ ਆ ਬਾਈ।
ਹਾਂ।
ਪੰਦਰਾਂ ਕੁ ਲੀਟਰ ਦੁੱਧ ਬਾਈ ਕਹਿੰਦਾ ਨੈਟ ਚੋਣ ਵਾਲਾ ਹਾਜ਼ਰ ਆ, ਤੇ ਵੀਹ ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਮੈਂ ਇਹਦੇ ਤੋਂ ਉਮੀਦ ਕਰਦਾ।
ਹੂੰ।
ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ। ਤੇ ਥਣ ਕਿਵੇਂ ਬਾਈ, ਚਵਾਈ ਚੂਈ ਕਿਵੇਂ ਆ?
ਚੁਆਈ ਚੂਈ ਦੀ ਓਕੇ ਆ ਵੀਰੇ, ਪੰਜਵੀਂ ਬੱਚੀ ਚੋਂ ਧਾਰਾਂ ਆਉਂਦੀਆਂ, ਦੋ ਚਾਰ ਹੀ ਆਉਂਦੀਆਂ।
ਠੀਕ ਆ ਬਾਈ।
ਹਾਂ।
ਊਂ ਮਾੜੀਆਂ ਮੋਟੀਆਂ ਧਾਰਾਂ ਹੀ ਆਉਂਦੀਆਂ ਹੈ। ਠੀਕ ਆ ਬਾਈ।
ਹਾਂਜੀ, ਤੇ ਬਾਕੀ ਚਾਰਾਂ ਥਣਾਂ ਦੀ ਚੁਆਈ ਓਕੇ ਆ ਬਾਈ।
ਬਾਕੀ ਚਾਰੇ ਓਕੇ ਬਾਈ। ਜਿਹੜੀ ਆ ਵਿਚਾਲੇ ਬਚੀ ਜੀ ਨਾ, ਇਹ ਮਾੜੀਆਂ ਇੱਕ ਦੋ ਧਾਰਾਂ ਹੀ ਆਉਂਦੀਆਂ ਬਾਈ ਕਹਿੰਦਾ, ਬਾਕੀ ਚਾਰੇ ਥਣਾਂ ਓਕੇ ਆ। ਨਾੜਾਂ ਨੂੜਾਂ ਚੰਗੀਆਂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਇਹਦਾ ਐਕਸਪਾਇਰ ਹੋਇਆ ਵਾ ਬਾਈ। ਤੇ ਮੁੱਲ ਕੀ ਆ ਵੀਰੇ ਜਾਇਜ਼ ਦਾ?
ਮੁੱਲ ਦਾ ਪੰਤਾਲੀ ਹਜ਼ਾਰ ਰੁਪਈਆ ਬਾਈ।
ਮਾਨਤਾਨ ਹੋ ਜੂ?
ਮਾਨਤਾਨ ਕਰਦਾ ਬਾਈ।
ਠੀਕ ਆ ਬਾਈ। ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ ਆ ਬਾਈ। ਥਣ ਲੇਵਾ ਚੰਗਾ, ਚਵਾਈ ਚੁਈ ਬਾਈ ਕਹਿੰਦਾ ਓਕੇ ਆ ਬਾਈ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਮੁੱਲ ਜਮਾ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਦੇਖੋ, ਜਮਾ ਤਾਜ਼ੀ ਹੋਈ ਆ, ਬਾਈ ਨੇ ਦੱਸਿਆ ਬੱਚਾ ਜ਼ਰੂਰ ਐਕਸਪਾਇਰ ਹੋ ਗਿਆ ਬਾਈ। ਤੇ ਲੇਵਾ ਇੱਕ ਵਾਰੀ ਨੇੜੇ ਤੋਂ ਜ਼ਰੂਰ ਚੈੱਕ ਕਰਵਾਉਂਦੇ ਆ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਟਾਈਮ ਵੀ ਕੁਛ ਨਹੀਂ ਹੋਇਆ, ਤਕਰੀਬਨ ਸਾਢੇ ਗਿਆਰਾਂ, ਗਿਆਰਾਂ ਬਾਰਾਂ ਇੱਥੇ ਜੇ ਟਾਈਮ ਹੋਊਗਾ।
ਹਾਂ, ਜੇ ਕਹਿੰਦੇ ਟਿਕਾ ਕੇ ਸਾਂਭਣੀ ਹੋਵੇ ਵੀਹ ਕਿਲੋ ਦੁੱਧ ਪਾ ਦੂ।
ਬਾਕੀ ਟਾਈਮ ਆਪਾਂ ਵੇਖ ਹੀ ਲੈਂਦੇ। ਸੁਬਾਹ ਕਿੰਨੇ ਵਜੇ ਹੋਈ ਸੀ?
ਸੁਬਾਹ ਬਈ ਸੱਤ ਵਜੇ ਦੀ ਚੁਆਈ ਆ ਵੀਰੇ।
ਠੀਕ ਆ, ਬਾਰਾਂ ਵੱਜ ਗਏ ਵੀਰੇ।
ਹਾਂਜੀ।
ਬਾਰਾਂ ਵਜੇ ਦਾ ਹੁਣ ਟਾਈਮ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਵੈੜ ਚੰਗੀ ਆ, ਕਿਸੇ ਵੀਰ ਨੂੰ ਪਸੰਦ ਆਵੇ।
ਹੂੰ। ਬਾਕੀ ਚਾਰੂ ਚੂਰੂ ਬਹੁਤ ਆ ਹੁਣੀ, ਪੱਠੇ ਪੁੱਠੇ ਜਿੰਨੇ ਮਰਜ਼ੀ ਪਾ ਦੇ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਠੀਕ ਆ ਬਾਈ, ਧੰਨਵਾਦ।